ਕਹਿੰਦੇ ਸਿੱਖ ਨਾ ਮੁਕਾਇਆ ਮੁੱਕਦੇ। ਉਹ ਵੀ ਹੈਰਾਨ ਹੈ, ਕਿੱਥੋਂ ਕਿੱਥੋਂ ਕੱਢ ਕੇ ਕਿਤਨਾ ਕਿਤਨਾ ਹੀ ਮਾਰਦੇ, ਫੇਰ ਪੈਦਾ ਹੋ ਜਾਂਦੇ ਆ। ਇਹ ਕਿੱਥੋਂ ਪੈਦਾ ਹੋ ਜਾਂਦੇ ਆ? ਸਿੱਖਾਂ ਦੇ ਵਿੱਚ ਜਜ਼ਬਾ ਹੀ ਇੰਨਾ ਹੁੰਦਾ ਸੀਗਾ। ਉਹ ਵੇਖੋ ਉਸ ਵੇਲੇ ਕਿੰਨਾ ਉਹ ਜੰਗਲਾਂ ਦੇ ਵਿੱਚ ਰਹਿ ਕੇ ਵੀ ਕਠਿਨਾਈਆਂ ਦੇ ਨਾਲ ਫੇਰ ਵੀ ਕਿਸ ਤਰ੍ਹਾਂ ਇਹ ਲੜਦਾ ਸੀਗਾ, ਦੁਸ਼ਮਣ ਦੇ ਨਾਲ ਕਿਸ ਤਰ੍ਹਾਂ ਵੈਰ ਵੈਰ ਕਮਾਉਂਦਾ ਸੀ। ਜਿਹੜਾ ਸ਼ਰਨ ਆਵੇ ਉਹਨੂੰ ਦੇਗ ਹੈ, ਤੇ ਜਿਹੜਾ ਚੜ੍ਹ ਕੇ ਆਵੇ ਉਹਨੂੰ ਤੇਗ ਹੈ। ਜਿਹੜਾ ਸ਼ਰਨ ਆਉਂਦਾ ਹੈ ਨਾ, ਉਹਨੂੰ ਕੜਾਹ ਪ੍ਰਸ਼ਾਦ ਦਿੱਤਾ ਜਾਂਦਾ ਹੈ, ਤੇ ਜਿਹੜਾ ਚੜ੍ਹ ਕੇ ਆਂਦਾ ਹੈ ਉਹਦਾ ਗਾਟਾ ਲਾ ਦਿੱਤਾ ਜਾਂਦਾ ਹੈ। ਤੇ ਆਂਦੇ ਹੀ ਹੈ ਕਈ ਚੜ੍ਹ ਕੇ। ਆਹ ਤੇ ਬਚ ਗਿਆ ਜਿਹੜਾ ਸਰੂਪ ਦੀ ਬੇਅਦਬੀ ਕਰਦਾ, ਇਹ ਫੜਿਆ ਗਿਆ, ਨੇ ਛੱਡਣਾ ਤੇ ਇਹਨੂੰ ਵੀ ਨਹੀਂ ਸੀਗਾ। ਇਹ ਸ਼ਰਨ ਆਂਦਾ ਹੈ ਨਾ ਜਿਹੜਾ, ਉਹੀ ਤਰਦਾ ਏ। ਤੇ ਉਧਰ ਜੈਕਾਰ ਜੈਕਾਰੇ ਦੀਆਂ ਗੂੰਜਾਂ ਪੈ ਰਹੀਆਂ ਨੇ। ਇੱਧਰ ਅਹਿਮਦ ਸ਼ਾਹ ਅਬਦਾਲੀ ਸੋਚ ਰਿਹਾ ਹੈ ਕਿ ਹੁਣ ਸਿੱਖਾਂ ਦੇ ਨਾਲ ਸਮਝੌਤਾ ਕਰ ਲਿੱਤਾ ਜਾਵੇ। ਇਹਨੇ ਭੇਜਿਆ ਕਿ ਮੈਂ ਸਮਝੌਤਾ ਕਰਨਾ ਚਾਹੁੰਦਾ ਹਾਂ। ਹੁਣ ਵੇਖੋ, ਅੱਜ ਜਿਹਨੇ ਬੇਅਦਬੀ ਕੀਤੀ ਸਰੂਪ ਦੀ, ਆਪਾਂ ਇਹਦੇ ਨਾਲ ਕੋਈ ਸਮਝੌਤਾ ਕਰ ਸਕਦੇ ਹਾਂ? ਇਹਨੂੰ ਅਸੀਂ ਬਖਸ਼ ਸਕਦੇ ਹਾਂ? ਸਿੱਖਾਂ ਨੂੰ ਕਵੇ ਕਿ ਹੁਣ ਮੈਨੂੰ ਮਾਫ ਕਰ ਦਿਓ, ਮੇਰੇ ਕੋਲ ਸਰੂਪ ਜਲਾਏ ਗਏ, ਮੈਂ ਮਾਫੀ ਮੰਗਦਾ, ਅਸੀਂ ਮਾਫ ਕਰਾਂਗੇ? ਕਦੇ ਨਹੀਂ। ਤਿੰਨ ਘਟਨਾਵਾਂ ਕਰ ਦਿੱਤੀਆਂ ਹੋਵੇ ਅਹਿਮਦ ਸ਼ਾਹ ਅਬਦਾਲੀ ਨੇ, ਪੰਤਾਲੀ ਹਜ਼ਾਰ ਸਿੰਘ ਸਿੰਘਣੀਆਂ ਬੱਚਿਆਂ ਦਾ ਕਤਲ ਕਰ ਦਿੱਤਾ ਹੋਵੇ, ਦਰਬਾਰ ਸਾਹਿਬ ਦੀ ਬਿਲਡਿੰਗ ਨੂੰ ਢਹਿ ਢੇਰੀ ਸਰੋਵਰ ਨੂੰ ਪੂਰ ਦਿੱਤਾ ਹੋਵੇ, ਤੇ ਤੀਜੀ ਘਟਨਾ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਅਗਨ ਭੇਟ ਕਰ ਦਿੱਤਾ ਹੋਵੇ, ਤੇ ਇਹ ਖਾਲਸੇ ਨੂੰ ਕਹਿ ਰਿਹਾ ਕਿ ਸਮਝੌਤਾ ਕਰ ਲੈ। ਖਾਲਸਾ ਕਹਿੰਦਾ ਅਸੀਂ ਤੇਰੇ ਨਾਲ ਹੁਣ ਉਹ ਗੱਲ ਕਰਨੀ ਹੈ ਜਿਹੜੀ ਤੂੰ ਹੁਣ ਚਾਹੁੰਦਾ ਏ, ਹੁਣ ਤੈਨੂੰ ਜਵਾਬ ਮਿਲੇਗਾ। ਇਹ ਅਹਿਮਦ ਸ਼ਾਹ ਅਬਦਾਲੀ ਨੂੰ ਫਿਰ ਜਵਾਬ ਦਿੱਤਾ ਇਹਨਾਂ ਨੇ।